ਸਰਮਾਇਆ ਹੁੰਦੀਆਂ ਨੇ। ਬਾਹਰ ਦੁਸ਼ਮਣ ਦਾ ਪਹਿਰਾ, ਕੱਲੀ ਭੈਣ ਨੂੰ ਦੇਖ ਕੇ ਦੁਸ਼ਮਣ ਪਤਾ ਨਹੀਂ ਕੀ ਕਰ ਗੁਜ਼ਰੇ, ਕਿਉਂਕਿ ਦੁਸ਼ਮਣ ਦੇ ਹਿੱਸੇ ਅੰਦਰ ਨਹੀਂ ਆਇਆ ਧੀਆਂ ਦਾ ਸਤਿਕਾਰ ਕਰਨਾ। ਅੱਜ ਵੀ ਅਸੀਂ ਦੇਖਦੇ ਹਾਂ, ਬੜਾ ਦੁੱਖ ਹੁੰਦਾ ਹੈ ਜੋ ਸਾਨੂੰ ਖਬਰਾਂ ਨਿੱਤ ਦੇਖਣ ਨੂੰ ਮਿਲਦੀਆਂ ਵੀ ਰਿਸ਼ਤਿਆਂ ਦੀ ਕਦਰ ਹੀ ਨਹੀਂ ਰਹੀ, ਪਤਾ ਹੀ ਨਹੀਂ ਲੱਗਦਾ ਵੀ ਕਿਹੜਾ ਰਿਸ਼ਤਾ ਕਿਹੜਾ ਹੈ। ਔਰ ਸਮੇਂ ਅਨੁਸਾਰ ਪਿੰਡ ਦੀ ਧੀ ਬੱਚੀ ਨੂੰ ਲੋਕ ਮਾਣ ਦਿਆ ਕਰਦੇ ਸਨ ਵੀ ਇਹ ਪਿੰਡ ਦੀ ਧੀ ਹੈ, ਸਤਿਕਾਰ ਦੇਣਾ ਹੈ। ਪਰ ਅੱਜ ਬੜਾ ਮੈਂ ਕਹਿੰਦੀ ਵੀ ਉਹ ਖੂਹ ਚ ਪਾਣੀ ਪੈਣ ਵਾਲੀ ਜਿਹੜੀ ਗੱਲ ਹੋ ਗਈ। ਉਹ ਸਮੇਂ ਇਹਨਾਂ ਨੇ ਕਿਹਾ, ਭੈਣੇ ਤੂੰ ਕੌਮ ਦੀ ਇੱਜ਼ਤ ਹੈ, ਧੀਆਂ ਕੌਮ ਦੀ ਇੱਜ਼ਤ ਹੁੰਦੀ ਹੈ, ਤੂੰ ਕਿਉਂ ਜਾਵੇਂ ਕੱਲੀ ਚਿੱਠੀ ਲੈ ਕੇ, ਅਸੀਂ ਜਿਉਂਦੇ ਆਂ ਬੈਠੇ ਤੇਰੇ ਵੀਰ ਸਦਕੇ ਜਾਵਾਂ, ਕੁਰਬਾਨ ਜਾਵਾਂ ਇਹੋ ਜਿਹੇ ਵੀਰਾਂ ਤੋਂ। ਵੀਰ ਜੀ, ਇਸ ਗੱਲ ਦੀ ਤੇ ਮੈਂ ਕਦਰ ਕਰਦੀ ਹਾਂ, ਤੁਹਾਡੀ ਸਿਫਤ ਕਰਦੀ ਹਾਂ, ਪਰ ਸਮਾਂ ਕੁਝ ਐਸਾ ਹੈ। ਇੱਕ ਗੱਲ ਦਾ ਫਿਰ ਮੈਨੂੰ ਜਵਾਬ ਦੇ ਦਿਓ। ਮਹਾਰਾਜ ਨੇ ਜਦੋਂ ਅੰਮ੍ਰਿਤ ਛਕਾਇਆ, ਭੈਣਾਂ ਵਾਸਤੇ ਵੱਖਰੇ ਬਾਟੇ 'ਚ ਅੰਮ੍ਰਿਤ ਤਿਆਰ ਕੀਤਾ, ਵੀਰਾਂ ਵਾਸਤੇ ਵੱਖਰੇ ਬਾਟੇ 'ਚ ਜਾਂ ਇੱਕੋ ਬਾਟੇ 'ਚ ਅੰਮ੍ਰਿਤ ਤਿਆਰ ਕਰਕੇ ਸਾਰਿਆਂ ਨੇ ਛਕਾਇਆ? ਜਿਨ੍ਹਾਂ ਨੇ ਅੰਮ੍ਰਿਤ ਛਕਿਆ ਉਹਨਾਂ ਨੂੰ ਪਤਾ ਹੋਵੇਗਾ ਕਿ ਵੱਖੋ ਵੱਖਰੇ ਬਾਟੇ 'ਚ ਅੰਮ੍ਰਿਤ ਤਿਆਰ ਨਹੀਂ ਹੁੰਦਾ, ਇੱਕੋ ਹੀ ਬਾਟੇ 'ਚ ਅੰਮ੍ਰਿਤ ਤਿਆਰ ਹੁੰਦਾ ਹੈ। ਉਸੇ ਬਾਟੇ 'ਚੋਂ ਭੈਣਾਂ ਅੰਮ੍ਰਿਤ ਪਾਨ ਕਰਦੀਆਂ, ਉਸੇ ਬਾਟੇ 'ਚੋਂ ਵੀਰ। ਜਿਹੜਾ ਮੇਰੇ ਖੰਡੇ ਬਾਟੇ ਦਾ ਅੰਮ੍ਰਿਤ ਪਾਨ ਕਰੇਗਾ ਉਹ ਕੱਲਾ ਸਵਾ ਲੱਖ ਨਾ ਲੜਨ ਦੀ ਸ਼ਕਤੀ ਰੱਖੇਗਾ, ਜਿਹੜਾ ਵੀ ਅੰਮ੍ਰਿਤ ਪਾਨ ਕਰੇਗਾ। ਇਹ ਨਹੀਂ ਵੀ ਮਹਾਰਾਜ ਨੇ ਕਿਹਾ ਵੀਰ ਅੰਮ੍ਰਿਤ ਪਾਨ ਕਰਨਗੇ ਤੇ ਸ਼ਕਤੀ ਉਹਨਾਂ ਨੂੰ ਮਿਲਣੀ ਹੈ, ਭੈਣਾਂ ਨੂੰ ਨਹੀਂ ਮਿਲਣੀ। ਮਹਾਰਾਜ ਨੇ ਕਿਹਾ ਜਿਹੜਾ ਵੀ ਅੰਮ੍ਰਿਤ ਪਾਨ ਕਰੇਗਾ ਉਹ ਭੈਣਾਂ ਬੀਬੀਆਂ ਵੀ ਹੋ ਸਕਦੀਆਂ, ਉਹ ਵੀਰ ਵੀ ਹੋ ਸਕਦੇ, ਉਹ ਸਵਾ ਲੱਖ ਨਾਲ ਲੜਨ ਦੀ ਸ਼ਕਤੀ ਰੱਖੇਗਾ। ਵੀਰ ਜੀ, ਮੈਂ ਵੀ ਅੰਮ੍ਰਿਤ ਪਾਨ ਕੀਤਾ ਏ, ਉਹ ਮੇਰੇ ਡਾਕਟਰ ਸ੍ਰੀ ਸਾਹਿਬ ਕਹਿੰਦੀ ਚੀਰ ਕੇ ਰੱਖ ਦਿਆਂਗੀ, ਆਵੇ ਤਾਂ ਸਹੀ ਅੱਗੇ ਦੁਸ਼ਮਣ, ਉਹ ਟੱਕਰੇ ਟੱਕਰੇ ਕਰ ਦਿਆਂਗੀ। ਬਾਜਾਂ ਵਾਲੇ ਦੀ ਧੀ ਆ, ਚਿੱਠੀ ਲਾ ਕੇ ਤਾਂ ਮੈਂ ਹੀ ਜਾਵਾਂਗੀ, ਸੇਵਾ ਦਾ ਮੌਕਾ ਭੈਣ ਕਿਉਂ ਮੰਗਦੀ
ਹੋ।